ਦੋਸਤੋ, Punjabi Tribune ਦੇ ਰੋਜ਼ਾਨਾ ਪ੍ਰੋਗਰਾਮ ਵੇਲੇ ਦੀ ਗੱਲ ਵਿੱਚ ਤੁਹਾਡਾ ਸਵਾਗਤ ਹੈ। ਮੈਂ ਆਤਿਸ਼ ਗੁਪਤਾ ਤੁਹਾਡੇ ਸਾਹਮਣੇ ਹਾਜ਼ਰ ਹਾਂ ਤੇ ਅੱਜ ਅਸੀਂ ਗੱਲ ਕਰਾਂਗੇ ਕੇਜਰੀਵਾਲ ਨੂੰ ਨਵਾਂ ਸੰਮਨ ਜਾਰੀ ਕਰਨ ਦੇ ਮਾਇਨੇ। ਸਾਡੇ ਨਾਲ ਇਸ ਬਾਰੇ ਗੱਲਬਾਤ ਕਰਨ ਲਈ ਵਿਸ਼ੇਸ਼ ਤੌਰ ਤੇ ਹਾਜ਼ਰ ਨੇ ਸਾਡੇ ਸੀਨੀਅਰ ਪੱਤਰਕਾਰ ਸ਼੍ਰੀ ਚਰਨਜੀਤ ਜੀ। ਚਰਨਜੀਤ ਜੀ, ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ।
ਮਿਹਰਬਾਨੀ ਜੀ ਤੁਹਾਡੀ।
ਚਰਨਜੀਤ ਜੀ, ਇਨਫੋਰਸਮੈਂਟ ਡਾਇਰੈਕਟੋਰੇਟ ਵੱਲੋਂ ਵੈਸੇ ਤਾਂ ਦੇਸ਼ ਭਰ ਦੇ ਵਿੱਚ ਹੀ ਵਿਰੋਧੀ ਧਿਰਾਂ ਦੇ ਆਗੂਆਂ ਨੂੰ ਨਿਸ਼ਾਨਾ ਬਣਾਇਆ ਜਾ ਰਿਹਾ ਹੈ। ਜੇ ਗੱਲ ਕਰੀਏ ਵਿਸ਼ੇਸ਼ ਤੌਰ ਤੇ ਆਮ ਆਦਮੀ ਪਾਰਟੀ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ ਦੀ, ਤਾਂ ਉਹਨਾਂ ਨੂੰ ਪਹਿਲਾਂ ਵੀ ਕਈ ਵਾਰ ਈਡੀ ਵੱਲੋਂ ਸੰਮਨ ਜਿਹੜੇ ਨੇ ਭੇਜੇ ਗਏ ਨੇ ਤੇ ਅੱਜ ਫੇਰ ਇੱਕ ਨਵਾਂ ਸੰਮਨ ਹੈ ਉਹ ਜਾਰੀ ਕੀਤਾ ਗਿਆ। ਅਸੀਂ ਜਾਣਨਾ ਚਾਹਾਂਗੇ ਕਿ ਕੇਜਰੀਵਾਲ ਨੂੰ ਵਾਰੋ-ਵਾਰੀ ਇਹ ਜਿਹੜੇ ਸੰਮਨ ਜਾਰੀ ਕੀਤੇ ਜਾ ਰਹੇ ਨੇ, ਇਸ ਦੇ ਅਰਥ ਕੀ ਹੈ, ਤੁਸੀਂ ਇਸ ਨੂੰ ਕਿਵੇਂ ਦੇਖਦੇ ਹੋ?
ਦੇਖੋ, ਹੁਣ ਆਪਾਂ ਜਿਹੜਾ ਈਡੀ ਵੱਲੋਂ ਪੰਜਵਾਂ ਸੰਮਨ ਜਿਹੜਾ ਜਾਰੀ ਕੀਤਾ ਗਿਆ ਅੱਜ, ਉਹਨੂੰ ਆਪਾਂ ਇਕੱਲਾ ਇਹ ਨਹੀਂ ਕਿ ਉਹ ਆਮ ਆਦਮੀ ਪਾਰਟੀ ਦੇ ਨੈਸ਼ਨਲ ਕਨਵੀਨਰ ਨੇ ਤਾਂ ਜਾਰੀ ਹੋਇਆ। ਹੁਣ ਪਲੱਸ ਇੱਕ ਵੱਡਾ ਨੁਕਤਾ ਇਹਦੇ ਵਿੱਚ ਇਹ ਵੀ ਐਡ ਆਨ ਹੋ ਜਾਂਦਾ ਹੈ ਕਿ ਉਹ ਇੰਡੀਆ ਬਲਾਕ ਦੇ ਇੱਕ ਪ੍ਰਮੁੱਖ ਹਿੱਸੇਦਾਰ ਵੀ ਨੇ।
ਜੀ ਬਿਲਕੁਲ।
ਸੋ ਹੁਣ ਜਿਹੜਾ ਨਜ਼ਰੀਆ ਰਹੇਗਾ ਈਡੀ ਦਾ, ਉਹ ਇਕੱਲਾ ਆਮ ਆਦਮੀ ਪਾਰਟੀ ਦੇ ਕਨਵੀਨਰ ਵਜੋਂ ਨਹੀਂ ਬਲਕਿ ਇੱਕ ਇੰਡੀਆ ਬਲਾਕ ਦੇ ਹਿੱਸੇਦਾਰ ਵਜੋਂ ਵੀ ਉਹਨਾਂ ਖਿਲਾਫ ਜਿਹੜਾ ਅਗਲਾ ਪ੍ਰੋਸੈਸ ਪ੍ਰੋਸੈਸ ਹੈ ਉਹ ਸ਼ੁਰੂ ਹੋਣਾ ਹੈਗਾ।
ਜੀ।
ਇਹ ਪੰਜਵਾਂ ਸੰਮਨ ਹੈ। ਇਸ ਤੋਂ ਪਹਿਲਾਂ ਵੀ ਚਾਰ ਸੰਮਨ ਹੈ ਜਿਹੜੇ ਉਹ ਜਾਰੀ ਕੀਤੇ ਗਏ ਸੀ। ਪਹਿਲਾਂ ਸਭ ਤੋਂ ਪਹਿਲਾਂ ਦੋ ਨਵੰਬਰ ਨੂੰ ਜਾਰੀ ਹੋਇਆ ਸੀ, ਪਰ ਉਦੋਂ ਕੇਜਰੀਵਾਲ ਜਿਹੜੇ ਮੱਧ ਪ੍ਰਦੇਸ਼ ਦੀਆਂ ਚੋਣਾਂ ਦੇ ਵਿੱਚ ਵੀ ਗਏ ਸੀ ਤੇ ਨਾਲ ਉਹਨਾਂ ਨੇ ਇੱਕ ਪੱਤਰ ਵੀ ਜਿਹੜਾ ਲਿਖਿਆ ਸੀ ਕਿ ਉਹਨਾਂ ਨੂੰ ਕਿਸ ਹੈਸੀਅਤ ਦੇ ਵਿੱਚ ਇੱਥੇ ਬੁਲਾਇਆ ਜਾ ਰਿਹਾ ਹੈ।
ਜੀ।
ਦੂਸਰਾ ਸੰਮਨ ਜਾਰੀ ਹੋਇਆ ਸੀ ਬਾਈ ਦਸੰਬਰ ਲਈ। ਇਹ ਆਪਾਂ ਨੂੰ ਸਾਰਿਆਂ ਨੂੰ ਪਤਾ ਹੈ ਕਿ ਉਸ ਟਾਈਮ ਅਰਵਿੰਦ ਕੇਜਰੀਵਾਲ ਹੁਸ਼ਿਆਰਪੁਰ ਦੇ ਵਿੱਚ ਵਿਪਾਸਨਾ ਤੇ ਦਸ ਦਿਨਾਂ ਦੇ ਲਈ ਆਏ ਹੋਏ ਸੀ ਤੇ ਇਕੱਤੀ ਦਸੰਬਰ ਨੂੰ ਵਾਪਸ ਉਹ ਦਿੱਲੀ ਗਏ ਸੀ। ਦੂਸਰੀ ਵਾਰ ਵੀ ਉਹ ਈਡੀ ਦੇ ਅੱਗੇ ਪੇਸ਼ ਨਹੀਂ ਹੋਏ ਸੀ। ਤੀਸਰਾ ਜੋ ਸੰਮਨ ਜਾਰੀ ਹੋਇਆ ਸੀਗਾ ਤਿੰਨ ਜਨਵਰੀ ਦਾ, ਉਦੋਂ ਵੀ ਉਹਨਾਂ ਨੇ ਕਿਹਾ ਇਸ ਨੂੰ ਇਲੀਗਲ ਡਿਕਲੇਅਰ ਕੀਤਾ ਸੀ ਕਿ ਬਿਲਕੁਲ ਗੈਰ ਕਾਨੂੰਨੀ ਸਮਨਿੰਗ ਹੋ ਰਹੀ ਹੈ ਉਹਨਾਂ ਨੂੰ। ਤੇ ਚੌਥਾ ਸੰਮਨ ਜਿਹੜਾ ਹੋਇਆ ਸੀ ਉਹ ਸੀ ਲੇਟੈਸਟ ਅਠਾਰਾਂ ਜਨਵਰੀ ਦਾ।
ਜੀ।
ਜਦੋਂ ਅਠਾਰਾਂ ਜਨਵਰੀ ਦਾ ਤਾਂ ਉਹਦੇ ਉਸ ਮੌਕੇ ਵੀ ਉਹ ਪੇਸ਼ ਨਹੀਂ ਹੋਏ ਤੇ ਉਸ ਟਾਈਮ ਉਹ ਗੋਆ ਦੇ ਵਿੱਚ ਚਲੇ ਗਏ ਸੀ। ਗੋਆ ਦੇ ਵਿੱਚ ਉਹਨਾਂ ਦਾ ਆਪਣੀ ਪਾਰਟੀ ਦਾ ਪ੍ਰੋਗਰਾਮ ਸੀ। ਸੋ ਹੁਣ ਅਗਲਾ ਸਮਨਿੰਗ ਹੈ ਜਿਹੜਾ ਉਹ ਦੋ ਫਰਵਰੀ ਲਈ, ਮਤਲਬ ਕਿ ਪਰਸੋਂ ਲਈ ਉਹਨਾਂ ਲਈ ਨਵਾਂ ਸੰਮਨ ਹੈ ਜਿਹੜਾ ਜਾਰੀ ਹੋਇਆ ਹੈ।
ਜੀ।
ਹੁਣ ਦੇਖੋ, ਇੱਕ ਗੱਲ ਤਾਂ ਆਪਾਂ ਨੂੰ ਇਹ ਸਾਫ਼ ਹੁੰਦੀ ਹੈ ਕਿ ਜਿਹੜੀ ਭਾਜਪਾ ਦੀ ਜਿਹੜੀ ਕੇਂਦਰੀ ਹਕੂਮਤ ਹੈ, ਉਹਦਾ ਜਿਹੜਾ ਇੱਕ ਨਜ਼ਰੀਆ ਹੈਗਾ ਜਾਂ ਉਹਨਾਂ ਦੀ ਇੱਕ ਮਨਸ਼ਾ ਹੈਗੀ ਆ, ਉਹ ਕੀ ਹੈ।
ਜੀ।
ਜਦੋਂ ਤੁਹਾਨੂੰ ਉੱਪਰੋਂ ਥੱਲੀ ਸਮਨਿੰਗ ਹੋ ਰਹੀ ਹੋਵੇ, ਇਹਦਾ ਮਤਲਬ ਹੈ ਕਿ ਦੇਰ ਸਵੇਰ ਹੈ ਜਿਹੜੀ ਉਹ ਭਾਜਪਾ ਹਕੂਮਤ ਹੈ ਜਿਹੜੀ ਅਰਵਿੰਦ ਕੇਜਰੀਵਾਲ ਨੂੰ ਗ੍ਰਿਫਤਾਰ ਕਰਨ ਦੇ ਰੌਂ ਦੇ ਵਿੱਚ ਹੈਗੀ ਹੈ।
ਜੀ।
ਕਿਉਂਕਿ ਖਾਸ ਕਰਕੇ ਖਾ ਇਸ ਕਰਕੇ ਵੀ ਜ਼ਰੂਰੀ ਪਹਿਲੂ ਦੇਖ ਸਕਦੇ ਹਾਂ ਆਪਾਂ ਕਿ ਅੱਗੇ ਲੋਕ ਸਭਾ ਦੀਆਂ ਚੋਣਾਂ ਨੇ ਤੇ ਸਾਰਾ ਫੈਸਲਾ ਉਸ ਨਜ਼ਰੀਏ ਤੋਂ ਹੋਣ ਵਾਲਾ ਹੈਗਾ। ਇਹਨਾਂ ਨੂੰ ਜੇ ਇੱਕ ਪੂਰੀ ਗਿਣਤੀ ਮਿੰਤੀ ਹੈ ਜਿਹੜੀ ਉਹ ਭਾਜਪਾ ਹਕੂਮਤ ਲਗਾਏਗੀ ਕਿ ਅਰਵਿੰਦ ਕੇਜਰੀਵਾਲ ਨੂੰ ਗ੍ਰਿਫਤਾਰ ਕਰਨ ਨਾਲ ਉਹਨਾਂ ਨੂੰ ਕੀ ਪੋਲੀਟੀਕਲ ਗੇਨ ਹੋਏਗਾ। ਇੱਕ ਜਿਹੜਾ ਆਮ ਆਦਮੀ ਪਾਰਟੀ ਦਾ ਇੱਕ ਟੈਗ ਪ੍ਰੋਗਰਾਮ ਆਪਾਂ ਕਹਿ ਲਈਏ, ਜਿਸ ਤਰ੍ਹਾਂ ਕਿ ਐਂਟੀ ਕਰਪਸ਼ਨ ਕੰਪੇਨ ਦੇ ਤੌਰ ਤੇ ਕਹਿੰਦੇ ਨੇ ਕਿ ਅਸੀਂ ਕੱਟੜ ਇਮਾਨਦਾਰ ਹਾਂ, ਤੇ ਉਹਨਾਂ ਦਾ ਇੱਕੋ ਹੀ ਮਕਸਦ ਹੈ ਕਿ ਇਸ ਨੂੰ ਡੈਂਟ ਕਿਵੇਂ ਪਾਇਆ ਜਾ ਸਕਦਾ ਹੈਗਾ, ਕਿ ਇਸ ਨੂੰ ਜੋ ਇਹ ਪ੍ਰਚਾਰ ਕਰਦੇ ਨੇ, ਕਿਉਂਕਿ ਪਹਿਲੇ ਹੀ ਇਹਨਾਂ ਦੇ ਜਿਹੜੇ ਤਿੰਨ ਵਜ਼ੀਰ ਹੈ ਉਹ ਜੇਲ੍ਹ 'ਚ ਨੇ ਜਿਹ 'ਚੋਂ ਸਤਿੰਦਰ ਜੈਨ ਹੁਣ ਮੈਡੀਕਲ ਗਰਾਊਂਡ ਤੇ ਬਾਹਰ ਨੇ, ਮਨੀਸ਼ ਸਿਸੋਦੀਆ ਨੇ, ਸੰਜੇ ਸਿੰਘ ਨੇ।
ਜੀ ਜੀ ਬਿਲਕੁਲ।
ਤੇ ਸਿਸੋਦੀਆ ਨੂੰ ਤਾਂ ਇੱਕ ਸਾਲ ਦੇ ਕਰੀਬ ਹੋ ਗਿਆ, ਸੰਜੇ ਸਿੰਘ ਵੀ ਅਕਤੂਬਰ ਮਹੀਨੇ ਦੇ ਜੇਲ੍ਹ 'ਚ ਬੰਦ ਨੇ। ਸੋ ਲੱਗਦਾ ਕਿ ਦੇਰ ਸਵੇਰ ਅਰਵਿੰਦ ਕੇਜਰੀਵਾਲ ਨੂੰ ਵੀ ਹੱਥ ਪਾਇਆ ਜਾਏਗਾ। ਉਸ ਤੋਂ ਪਹਿਲਾਂ ਇੱਕ ਪੋਲੀਟੀਕਲ ਕੈਲਕੂਲੇਸ਼ਨ ਹੈ ਜਿਹੜੀ ਉਹ ਬੀਜੇਪੀ ਕਰੇਗੀ।
ਜੀ।
ਜਿਹੜੀ ਬਾਰ-ਬਾਰ ਸਮਨਿੰਗ ਹੋਣ ਦਾ ਆਤਿਸ਼, ਇਹਦੇ ਵਿੱਚ ਇੱਕ ਇਹ ਵੀ ਮੈਨੂੰ ਰੀਜ਼ਨ ਲੱਗਦਾ, ਇੱਕ ਤਾਂ ਕਿ ਕਾਨੂੰਨੀ ਪੱਖ ਤੋਂ, ਤਾਂ ਕਿ ਉਹ ਅਦਾਲਤ ਨੂੰ ਕਹਿ ਸਕਣ ਕਿ ਉਹਨਾਂ ਨੇ ਬਾਰ-ਬਾਰ ਬੁਲਾਇਆ ਕੇਜਰੀਵਾਲ ਨੂੰ, ਪਰ ਉਹ ਕਿਸੇ ਵੀ ਪੇਸ਼ੀ ਤੇ ਹਾਜ਼ਰ ਨਹੀਂ ਹੋਏ, ਇਸ ਕਰਕੇ ਉਹਨਾਂ ਦੀ ਗ੍ਰਿਫਤਾਰੀ ਹੈ ਜਿਹੜੀ ਕੀਤੀ ਗਈ ਹੈ।
ਜੀ।
ਦੂਸਰਾ ਇੱਕ ਪਰਸੈਪਸ਼ਨ ਵੀ ਦੇਸ਼ ਦੇ ਵਿੱਚ ਘੜਨੀ ਹੁੰਦੀ ਹੈ, ਕਿਉਂਕਿ ਅਰਵਿੰਦ ਕੇਜਰੀਵਾਲ ਜਦੋਂ ਆਪਾਂ ਸ਼ੁਰੂਆਤੀ ਦੌਰ ਦੇ ਵਿੱਚ ਦੇਖਦੇ ਹਾਂ, ਇੱਕ ਮਜ਼ਬੂਤ ਨੇਤਾ ਦੇ ਤੌਰ ਤੇ, ਇੱਕ ਦਲੇਰ ਨੇਤਾ ਦੇ ਤੌਰ ਤੇ ਉੱਭਰੇ ਸੀ ਕੌਮੀ ਪੱਧਰ ਦੀ ਸਿਆਸਤ ਦੇ ਵਿੱਚ।
ਜੀ ਬਿਲਕੁਲ।
ਜਦੋਂ ਉਹ ਵੱਡੇ ਵੱਡੇ ਨੇਤਾਵਾਂ ਦਾ ਨਾਂ ਲੈਂਦੇ ਸੀ, ਉਹਨਾਂ ਨਾਲ ਟੱਕਰ ਲੈਣ ਦੀ ਗੱਲ ਕਰਦੇ ਸੀ, ਸਟੇਜਾਂ ਤੋਂ ਬਿਨਾਂ ਝਿਜਕ ਸ਼ਰੇਆਮ ਬੋਲਦੇ ਸੀ।
ਇਹਨਾਂ ਦਾ ਐਂਟੀ ਕਰਪਸ਼ਨ ਨਾਰਾ ਸੀ।
ਐਂਟੀ ਕਰਪਸ਼ਨ ਨਾਰਾ ਸੀ। ਪਲੱਸ ਆਤਿਸ਼ ਇਹ ਵੀ ਸੀ ਕਿ ਵਾਰਾਣਸੀ ਤੋਂ ਚੋਣ ਵੀ ਨਰਿੰਦਰ ਮੋਦੀ ਦੇ ਖਿਲਾਫ ਤੱਕ ਲੜਨ ਚਲੇ ਗਏ ਸੀ। ਇਹ ਇਹ ਉਦੋਂ ਦਾ ਚਿਹਰਾ ਹੈਗਾ ਅਰਵਿੰਦ ਕੇਜਰੀਵਾਲ ਦਾ ਕਿ ਲੋਕਾਂ ਨੂੰ ਲੱਗਦਾ ਸੀ ਕਿ ਇਹ ਮਜ਼ਬੂਤੀ ਨਾਲ ਟੱਕਰ ਦੇ ਰਿਹਾ ਹੈ। ਜਿਸ ਤਰ੍ਹਾਂ ਅੱਜ ਰਾਹੁਲ ਗਾਂਧੀ ਹੈ ਜਿਹੜਾ, ਉਹ ਪਿੱਛੇ ਨਹੀਂ ਹਟ ਰਿਹਾ, ਚਾਹੇ ਉਹਨੂੰ ਪਬਲਿਕ ਦੀ ਰਿਸਪੌਂਡ ਕਰ ਰਹੀ ਹੈ ਚਾਹੇ ਨਹੀਂ ਕਰ ਰਹੀ ਹੈ, ਉਹ ਇੱਕ ਵੱਖਰਾ ਇਸ਼ੂ ਹੈ, ਪਰ ਉਹਦਾ ਇੱਕ ਧਾਰਾ ਡਾਇਰੈਕਟ ਸਿੱਧਾ ਹੈ।
ਜੀ।
ਲਾਲੂ ਪ੍ਰਸਾਦ ਯਾਦਵ ਹੈ, ਉਹ ਕਿੰਨੀਆਂ ਵੀ ਉਹਨੂੰ ਚੁਣੌਤੀਆਂ, ਉਹਦੇ ਮੁੰਡੇ ਨੂੰ ਵੀ ਬੁਲਾ ਲਿਆ, ਉਹਨੂੰ ਵੀ ਬੁਲਾ ਲਿਆ, ਉਹਦੀ ਧੀ ਨੂੰ ਵੀ ਈਡੀ ਨੇ ਬੁਲਾ ਲਿਆ, ਉਹ ਪੇਸ਼ ਵੀ ਹੋ ਰਹੇ ਨੇ, ਪਰ ਪਿਛਾਂਹ ਨਹੀਂ ਹਟ ਰਹੇ, ਕਿਸੇ ਕੋਲ ਡਰ ਨਹੀਂ ਰਹੇ।
ਜੀ
ਤਾਂ ਅਰਵਿੰਦ ਕੇਜਰੀਵਾਲ ਜਿਹੜੇ ਸ਼ੁਰੂਆਤ ਦੇ ਵਿੱਚ ਉਹਨਾਂ ਨੇ ਆਪਣਾ ਇੱਕ ਦਿਖਾਇਆ ਸੀਗਾ ਚਿਹਰਾ, ਜਦੋਂ ਤੇ ਉੱਪਰੋਂ ਥੱਲੀ ਡੈਫਾਮੇਸ਼ਨ ਦੇ ਕੇਸ ਪਏ ਸੀ ਮਾਨਹਾਨੀ ਦੇ, ਤਾਂ ਕਈ ਥਾਵਾਂ ਤੋਂ ਮਾਫੀ ਮੰਗੇ ਸੀਗੇ, ਤਾਂ ਉਹਦੇ ਨਾਲ ਉਸ ਚੀਜ਼ ਨੂੰ ਡੈਂਟ ਪਿਆ ਸੀ, ਲੋਕਾਂ ਨੂੰ ਲੱਗਿਆ ਸੀ ਕਿ ਇਹ ਹੈ।
ਜੀ।
ਦੂਸਰਾ ਆਮ ਆਦਮੀ ਪਾਰਟੀ ਦੀ ਆਪਾਂ ਦੇਖਿਆ ਸੰਜੇ ਸਿੰਘ ਹੋਇਆ, ਸਿਸੋਦੀਆ ਹੋਇਆ, ਕੋਈ ਵੀ ਨੇਤਾ ਇਹੋ ਜਿਹਾ ਨਹੀਂ ਜਿਹੜਾ ਈਡੀ ਦੀ ਈਡੀ ਨੇ ਸੰਮਨ ਕੀਤਾ ਹੋਵੇ ਤੇ ਸਾਹਮਣੇ ਉਹਦੇ ਪੇਸ਼ ਨਾ ਹੋਇਆ ਹੋਵੇ।
ਜੀ।
ਈਵਨ ਦੋ ਹਜ਼ਾਰ ਬਾਈ ਦੇ ਵਿੱਚ ਆਤਿਸ਼ ਆਪਣੇ ਦਰਸ਼ਕਾਂ ਨੂੰ ਵੀ ਪਤਾ ਹੈਗਾ ਕਿ ਜਦੋਂ ਰਾਹੁਲ ਗਾਂਧੀ ਨੂੰ ਸਮਨਿੰਗ ਕੀਤੀ ਗਈ ਸੀ, ਸੋਨੀਆ ਗਾਂਧੀ ਨੂੰ ਕੀਤੀ ਗਈ ਸੀ, ਉਹ ਵੀ ਈਡੀ ਦੇ ਅੱਗੇ ਪੇਸ਼ ਹੋਏ ਸੀਗੇ।
ਜੀ।
ਪਰ ਅਰਵਿੰਦ ਕੇਜਰੀਵਾਲ ਉਹਨਾਂ ਨੇਤਾਵਾਂ ਦੇ ਵਿੱਚੋਂ ਜਿਹੜੀ ਇਸ ਚੀਜ਼ ਨੂੰ ਟਾਲ ਰਹੇ ਨੇ, ਉਹਨਾਂ ਨੂੰ ਲੱਗਦਾ ਕਿ ਇਲੀਗਲ ਹੈ। ਪਰ ਇਹ ਅਪਰੋਚ ਹੈ ਜਿਹੜੀ ਉਸ ਟਾਈਮ ਨਹੀਂ ਆਮ ਆਦਮੀ ਪਾਰਟੀ ਦੀ ਸਾਹਮਣੇ ਆਈ ਜਦੋਂ ਸੰਜੇ ਸਿੰਘ ਅੰਦਰ ਗਏ ਸੀਗੇ, ਜਦੋਂ ਈਡੀ ਨੇ ਸਿਸੋਦੀਆ ਨੂੰ ਅੰਦਰ ਕੀਤਾ ਸੀਗਾ, ਉਹਨਾਂ ਨੂੰ ਸਮਨਿੰਗ ਕੀਤਾ ਸੀ। ਉਦੋਂ ਆਮ ਆਦਮੀ ਪਾਰਟੀ ਕਹਿੰਦੀ ਸੀ ਕਿ ਇਹ ਸਾਡੇ ਬੱਬਰ ਸ਼ੇਰ ਨੇ, ਤੇ ਉਹ ਬੱਬਰ ਸ਼ੇਰ ਤਾਂ ਜੇਲ੍ਹ ਚਲੇ ਗਏ।
ਜੀ ਬਿਲਕੁਲ।
ਤੇ ਹੁਣ ਅਰਵਿੰਦ ਕੇਜਰੀਵਾਲ ਕਿਸੇ ਨਾ ਕਿਸੇ ਤਰੀਕੇ ਨਾਲ ਇਹਨਾਂ ਨੂੰ ਇਲੀਗਲ ਕਹਿ ਕੇ ਕਿਸੇ ਵੀ ਈਡੀ ਦੀ ਪੇਸ਼ੀ ਤੇ ਸ਼ਾਮਲ ਨਹੀਂ ਹੋ ਰਹੇ, ਹਾਲਾਂਕਿ ਬਾਕੀ ਸਾਰੇ ਨੇਤਾ ਹੁੰਦੇ ਨੇ ਹਨਾ।
ਜੀ,
ਪੰਜਾਬ ਦੇ ਵਿੱਚ ਵੀ ਕੁਲਵੰਤ ਸਿੰਘ ਹੈ ਕੱਲ ਐਮਐਲਏ ਇਹਨਾਂ ਦੀ ਪਾਰਟੀ ਦਾ, ਉਦੋਂ ਵੀ ਪੁੱਛਗਿੱਛ ਲਈ ਜਲੰਧਰ ਬੁਲਾਇਆ ਗਿਆ ਸੀ, ਉਹ ਵੀ ਉੱਥੇ ਪੇਸ਼ ਹੋਏ ਨੇ। ਤਾਂ ਲੋਕਾਂ ਦੇ ਵਿੱਚ ਚਾਹੇ ਉਹਨਾਂ ਦਾ ਠੀਕ ਹੈ, ਉਹਨਾਂ ਦਾ ਆਪਣਾ ਇੱਕ ਪਾਰਟੀ ਦਾ ਪੈਂਦੜਾ ਹੋ ਸਕਦਾ ਹੈ ਕਿ ਅਰਵਿੰਦ ਕੇਜਰੀਵਾਲ ਨੂੰ ਆਪਾਂ ਪੇਸ਼ ਨਹੀਂ ਕਰਨਾ, ਉਹਨਾਂ ਦੀ ਆਪਣੀ ਪਾਰਟੀ ਦੀ ਰਣਨੀਤੀ ਹੈਗੀ ਹੈ, ਪਰ ਲੋਕਾਂ ਦੇ ਵਿੱਚ ਇਹ ਚੀਜ਼ ਚਲੀ ਗਈ। ਉਹਨਾਂ ਨੂੰ ਲੱਗਦਾ ਕਿ ਪਹਿਲਾਂ ਇਦਾਂ ਸੀਗੀ, ਪਹਿਲਾਂ ਬਹੁਤ ਸਾਰੀਆਂ ਜਿਹੜੀਆਂ ਬੜਕਾਂ ਸਿਆਸੀ ਵੱਜਦੀਆਂ ਸੀ ਸਟੇਟਾਂ ਸਟੇਜਾਂ ਤੋਂ, ਹੁਣ ਪਿਛਾਂਹ ਨੂੰ ਲੱਗਦਾ ਹੈਗਾ।
ਜੀ
ਜੇ ਉਹ ਜਾਂਦੇ ਤਾਂ ਹੋ ਸਕਦਾ ਹੈ ਕਿ ਲੋਕਾਂ 'ਚ ਹੋਰ ਤਰ੍ਹਾਂ ਦੀ ਪਰਸੈਪਸ਼ਨ ਹੈ ਜਿਹੜੀ ਬਣਨੀ ਸੀ।
ਬਿਲਕੁਲ।
ਪਰ ਜਿਹੜੀ ਨੀਅਤ ਹੈ, ਹਾਲਾਂਕਿ ਆਤਿਸ਼ ਆਪਾਂ ਦੇਖਦੇ ਰਹੇ ਹਾਂ ਕਿ ਵੱਡੇ ਬਾਦਲ ਜਦੋਂ ਜਿਉਂਦੇ ਹੁੰਦੇ ਸੀ, ਉਹ ਅਕਸਰ ਸਟੇਜਾਂ ਤੋਂ ਆਪਣੇ ਜਿਹੜੇ ਅਕਾਲੀ ਨੇਤਾ ਸੀ ਉਹਨਾਂ ਨੂੰ ਨਸੀਹਤ ਦਿੰਦੇ ਹੁੰਦੇ ਸੀ।
ਜੀ।
ਉਹ ਕਹਿੰਦੇ ਹੁੰਦੇ ਸੀ ਕਿ ਮੈਂ ਜੇਲ੍ਹ ਨੂੰ ਜੇਲ੍ਹਾਂ ਤੋਂ ਨਾ ਡਰਿਆ ਕਰੋ ਤੁਸੀਂ। ਜਦੋਂ ਬੰਦਾ ਪੋਲੀਟੀਕਲ ਲਾਈਫ ਦੇ ਵਿੱਚ ਆ ਜਾਂਦਾ ਹੈ ਤਾਂ ਜੇਲ੍ਹ ਵੀ ਉਹਦਾ ਇੱਕ ਤਰੀਕੇ ਨਾਲ ਪਾਰਟ ਬਣ ਜਾਂਦੀ ਹੈਗੀ ਹੈ।
ਜੀ।
ਉਹ ਕਹਿੰਦਾ ਕਿ ਮੈਂ ਜੇਲ੍ਹਾਂ ਦੇ ਵਿੱਚ ਜਾ ਜਾ ਕੇ ਪੰਜ ਵਾਰੀ ਮੁੱਖ ਮੰਤਰੀ ਬਣ ਗਿਆ।
ਬਿਲਕੁਲ।
ਇਸ ਤਰ੍ਹਾਂ ਦੀਆਂ ਉਹ ਆਪਣੇ ਸਾਥੀਆਂ ਨੂੰ ਜਿਹੜੀ ਨਸੀਹਤਾਂ ਦਿੰਦੇ ਹੁੰਦੇ ਸੀ।
ਜੀ।
ਸੋ ਜੇਲ੍ਹ ਦੇ ਵਿੱਚ ਇਹ ਵੱਖਰੀ ਗੱਲ ਹੈ ਕਿ ਜੇਲ੍ਹ ਤੁਸੀਂ ਜਾ ਕਿਸ ਮਸਲੇ ਦੇ ਵਿੱਚ ਰਹੇ ਹੋ, ਹਨਾ, ਕਿਸ ਕੇਸ ਦੇ ਵਿੱਚ ਜਾ ਰਹੇ ਹੋ, ਇਹ ਵੀ ਮੈਟਰ ਕਰਦਾ ਹੈ। ਤੇ ਇਹ ਵੀ ਪਤਾ ਹੈ ਕਿ ਜਿੰਨਾ ਕੁ ਭਾਰਤੀ ਸਿਆਸਤ ਦਾ ਇਖਲਾਕੋਂ ਜਾਂ ਉਹਦੇ ਨੈਤਿਕ ਕਦਰਾਂ ਕੀਮਤਾਂ ਗਿਰੀਆਂ ਨੇ ਜਾਂ ਗਿਰਾਵਟ ਆਈ ਹੈ, ਪੋਲੀਟੀਕਲ ਜਿਹੜੇ ਸਿਆਸਤਦਾਨ ਹੈ ਉਹਨਾਂ ਦੀ ਸੋਚ ਦੇ ਵਿੱਚ, ਉਹਨਾਂ ਦੀ ਅਪਰੋਚ ਦੇ ਵਿੱਚ ਜਿਸ ਤਰ੍ਹਾਂ ਦੀ ਆਪਾਂ ਨਵਾਨ ਦੇਖਣ ਨੂੰ ਮਿਲ ਰਹੀ ਹੈ, ਹੁਣ ਇਹ ਬਹੁਤੀਆਂ ਗੱਲਾਂ ਮੈਟਰ ਨਹੀਂ ਕਰਦੀਆਂ।
ਜੀ।
ਕਿਸੇ ਵੇਲੇ ਇਸ ਗੱਲ ਦਾ ਬੜਾ ਬੁਰਾ ਵੀ ਮਨਾਇਆ ਜਾਂਦਾ ਸੀਗਾ ਤੇ ਨੇਤਾ ਡਰਦੇ ਵੀ ਸੀ, ਕੋਈ ਟਾਮਾ ਟੱਲਾ ਜਿਹੜਾ ਪੋਲੀਟੀਸ਼ੀਅਨ ਹੈ ਉਹ ਜੇਲ੍ਹ ਜਾਂਦਾ ਸੀਗਾ।
ਜੀ।
ਹੁਣ ਤਾਂ ਧੜਾ ਧੜੀ ਹੈ, ਹੁਣ ਤਾਂ ਨਾ ਤਾਂ ਪੋਲੀਟੀਸ਼ੀਅਨਾਂ ਨੂੰ ਇਸ ਗੱਲ ਦੀ ਸ਼ਰਮ ਹੁੰਦੀ ਹੈ ਤੇ ਇੱਕ ਪਰਚਾ ਦਰਜ ਹੋ ਗਿਆ, ਉਹਨਾਂ ਨੂੰ ਲੱਗਦਾ ਕਿ ਹੁਣ ਤਾਂ ਸਾਡਾ ਹਿੱਸਾ ਹੈ ਜੀਵਨ ਦਾ ਇਹ ਤੇ ਪੋਲੀਟੀਕਲ ਲੋਕਾਂ ਦਾ ਹੁੰਦਾ ਵੀ ਇੱਕ ਤਰ੍ਹਾਂ ਦਾ ਪਾਰਟੀ ਆ ਉਹ ਹੈ, ਤੇ ਨਾ ਲੋਕਾਂ ਨੂੰ ਹੁਣ ਕੋਈ ਬਹੁਤਾ ਫਰਕ ਪੈਂਦਾ ਹੈਗਾ।
ਜੀ। ਬਿਲਕੁਲ।
ਬਹੁਤ ਸਾਰੇ ਨੇਤਾ ਨੇ ਜਿਹੜੇ ਜੇਲ੍ਹ ਵੀ ਗਏ ਨੇ ਤੇ ਮੁੜ ਕੇ ਆ ਕੇ ਸ਼ਾਨਦਾਰ ਵੋਟਾਂ ਦੇ ਨਾਲ ਉਹਨਾਂ ਨੇ ਜਿੱਤ ਵੀ ਹਾਸਲ ਕੀਤੀ ਹੈ। ਸੋ ਇੱਕ ਤਾਂ ਪੋਲੀਟੀਕਲ ਕੈਲਕੂਲੇਸ਼ਨ ਹੋ ਸਕਦੀ ਹੈ, ਦੂਸਰੀ ਇਹ ਵੀ ਹੈ ਕਿ ਭਾਜਪਾ ਦੀ ਹਕੂਮਤ ਨੂੰ ਲੱਗੇਗਾ ਕਿ ਅਰਵਿੰਦ ਕੇਜਰੀਵਾਲ ਨੂੰ ਜੇ ਅਰੈਸਟ ਕਰਦੇ ਨੇ ਤਾਂ ਉਹਨਾਂ ਨੂੰ ਪੋਲੀਟੀਕਲੀ ਹੈ ਜਿਹੜਾ ਉਹ ਕੀ ਗੇਨ ਹੋਏਗਾ, ਉਹਦੇ ਲਿਹਾਜ਼ ਨਾਲ ਵੀ ਲੱਗਦਾ ਹੈਗਾ।
ਜੀ।
ਇੱਕ ਜਿਸ ਤਰ੍ਹਾਂ ਕੇਂਦਰੀ ਹਕੂਮਤ ਦਾ ਆਪਾਂ ਦੇਖਿਆ ਚਿਹਰਾ ਮੋਹਰਾ ਹੈਗਾ, ਪਿਛਲਾ ਟਰੈਕ ਰਿਕਾਰਡ ਹੈਗਾ, ਉਹਦੇ ਵਿੱਚ ਕਦੇ ਵੀ ਭਾਜਪਾ ਦੀ ਹਕੂਮਤ ਹੈ ਜਿਹਦੀ ਪਿਛਾਂਹ ਨਹੀਂ ਹਟੀ। ਜੇ ਪੰਜ ਸਮਨਾਂ ਜਾਰੀ ਕਰਨ ਤੱਕ ਚਲੀ ਗਈ ਹੈ, ਇਹਦਾ ਮਤਲਬ ਹੈ ਕਿ ਇਹ ਪਾਰਟੀ ਹੈ ਜਿਹੜੀ ਹਜੇ ਪਿਛਾਂਹ ਨਹੀਂ ਹਟੇਗੀ। ਇਹ ਇਕੱਲੇ ਟਾਮੇਟੋ ਵਾਲੇ ਮੌਕੇ, ਜਿਵੇਂ ਖੇਤੀ ਕਾਨੂੰਨਾਂ ਦੀ ਆਪਾਂ ਗੱਲ ਅਕਸਰ ਕਰਦੇ ਹੁੰਦੇ ਸੀ ਕਿ ਉਦੋਂ ਪਿੱਛੇ ਹਟਣਾ ਪੈ ਗਿਆ ਸੀ, ਅਦਰਵਾਈਜ਼ ਹੈ ਜਿਹੜੀ ਇਹ ਮਜ਼ਬੂਤੀ ਨਾਲ ਭਾਜਪਾ ਜਿਹੜੀ ਉਹ ਅੱਗੇ ਵਧ ਰਹੀ ਹੈ।
ਜੀ।
ਮੈਨੂੰ ਨਹੀਂ ਲੱਗਦਾ ਕਿ ਆਮ ਆਦਮੀ ਪਾਰਟੀ ਨੂੰ, ਕਿਉਂਕਿ ਉਹ ਤਾਂ ਇਹ ਵੀ ਕਹਿੰਦੇ ਭਾਜਪਾ ਵਾਲੇ ਜਿਹੜੇ ਇਹਨਾਂ ਦੇ ਲੀਡਰ ਹੈ ਸਟੇਟ ਵਾਲੇ, ਉਹ ਕਹਿੰਦੇ ਕਿ ਤੁਸੀਂ ਸਾਨੂੰ ਕਹਿੰਦੇ ਹੋ ਕਿ ਸੈਂਟਰ ਦੇ ਵਿੱਚ ਅਸੀਂ ਮਿਸਯੂਜ਼ ਕਰ ਰਹੇ ਹਾਂ ਏਜੰਸੀਆਂ ਦਾ, ਈਡੀ ਦਾ, ਸੀਬੀਆਈ, ਇਨਕਮ ਟੈਕਸ ਦਾ, ਉਹ ਕਹਿੰਦੇ ਸਟੇਟ ਦੇ ਵਿੱਚ ਕੀ ਹੋ ਰਿਹਾ ਹੈਗਾ?
ਜੀ ਬਿਲਕੁਲ।
ਸਟੇਟ ਦੇ ਵਿੱਚ ਵੀ ਤਾਂ ਇਹੀ ਹੋ ਰਿਹਾ ਹੈਗਾ ਕਿ ਜਿਸ ਤਰ੍ਹਾਂ ਅਸੀਂ ਕਰ ਰਹੇ ਹਾਂ, ਉਸੇ ਤਰ੍ਹਾਂ ਤੁਸੀਂ ਕਰ ਰਹੇ ਹੈਗੇ ਹੋ। ਸੋ ਜਿਹੜੇ ਨੇਤਾ ਹੁੰਦੇ, ਖਾਸ ਕਰਕੇ ਜਿਹੜੇ ਪਾਰਟੀ ਦੇ ਲੀਡ ਕਰਨ ਵਾਲੇ ਹੁੰਦੇ ਆ, ਫਸਟ ਰੋ ਵਾਲੇ ਨੇਤਾ ਹੁੰਦੇ ਆ, ਲੀਡਰ ਹੁੰਦੇ ਆ, ਉਸ ਨੂੰ ਜਰਨੈਲ ਨੂੰ ਤਾਂ ਅੱਗੇ ਇੱਕ ਉਹਨਾਂ ਨੇ ਮਾਡਲ ਬਣਨਾ ਹੁੰਦਾ ਹੈ, ਉਹਨੇ ਅੱਗੇ ਹੋ ਕੇ ਲੜਨਾ ਹੁੰਦਾ ਹੈ।
ਜੀ
ਜੇ ਉਹਨੂੰ ਲੱਗਦਾ ਕਿ ਪਹਿਲਾ ਸਮਨਿੰਗ ਕੀਤਾ, ਉਹ ਕਹਿੰਦਾ ਕਿ ਜੀ ਹਾਂ ਮੈਂ ਪੇਸ਼ ਹੋਵਾਂਗਾ। ਉਹਨਾਂ ਨੂੰ ਆਪਣੇ ਕਾਨੂੰਨ ਤੇ ਆਪਣੀਆਂ ਅਦਾਲਤਾਂ ਤੇ ਇੱਕ ਭਰੋਸਾ ਹੋਣਾ ਚਾਹੀਦਾ ਹੈਗਾ।
ਜੀ
ਪਰ ਇਹਦੇ ਨਾਲ ਇਹ ਲੱਗਦਾ ਹੈਗਾ ਕਿ ਭਾਜਪਾ ਵੀ ਹੋ ਸਕਦਾ ਕਿ ਬਾਰ-ਬਾਰ ਸਮਨਿੰਗ ਕਰਦੀ ਹੈ ਤਾਂ ਇਹ ਇੱਕ ਨਜ਼ਰ ਲੋਕਾਂ ਦੀ ਚ ਬਣਾਉਂਦੀ ਹੋਵੇ ਕਿ ਅਸੀਂ ਇਹ ਸ਼ੋਅ ਕਰੀਏ ਕਿ ਭਜਾ, ਜਿਵੇਂ ਆਪਾਂ ਕਹਿੰਦੇ ਕਿ ਭਜਾਇਆ ਬੰਦਾ, ਹਨਾ, ਉਹਨੂੰ ਭਜਾਉਣ ਦੇ ਚੱਕਰ 'ਚ ਵੀ ਹੁੰਦੀ ਹੈ ਤਾਂ ਕਿ ਲੋਕਾਂ 'ਚ ਇੱਕ ਬੜਾ ਕਮਜ਼ੋਰ ਨੇਤਾ ਸਾਬਤ ਹੋਵੇ।
ਜੀ ਬਿਲਕੁਲ,
ਇਹ ਵੀ ਕਾਰਨ ਹੋ ਸਕਦੀ ਹੈ, ਇਹਦਾ ਲੀਗਲ ਐਸਪੈਕਟ ਵੀ ਹੋ ਸਕਦਾ ਹੈ। ਦੇਖਦੇ ਹਾਂ ਹੁਣ ਆਉਣ ਵਾਲੇ ਦਿਨਾਂ 'ਚ। ਪਿੱਛੇ ਜੇ ਹਿੰਮਤ ਸ਼ੋਰੋਨ ਹੈ ਕਿ ਜਿਹੜੇ ਝਾਰਖੰਡ ਦੇ ਮੁੱਖ ਮੰਤਰੀ ਨੇ, ਉਨੱਤੀ ਤਰੀਕ ਨੂੰ ਉਹਨਾਂ ਦਾ ਬੜਾ ਚਰਚਾ ਹੋਈ ਸੀ ਜਦੋਂ ਅਚਾਨਕ ਉਹ ਦਿੱਲੀ ਦੇ ਵਿੱਚੋਂ ਗਾਇਬ ਹੋ ਗਏ ਸੀ।
ਜੀ
ਉਹਨਾਂ ਨੇ ਤਾਂ ਅੱਗੇ ਆਪਣੀ ਵਾਈਫ ਹੈ ਜਿਹੜੀ ਕਲਪਨਾ, ਉਹਨੂੰ ਵੀ ਨੋਮੀਨੇਟ ਕਰਤਾ ਕਿ ਜੇ ਮੈਨੂੰ ਈਡੀ ਗ੍ਰਿਫਤਾਰ ਕਰਦੀ ਹੈਗੀ ਹੈ, ਕੋਈ ਉੱਥੋਂ ਲੈਂਡ ਦਾ ਕੋਈ ਸਕੈਮ ਹੈਗਾ, ਕਿ ਤੁਸੀਂ ਮੁੱਖ ਮੰਤਰੀ ਵਜੋਂ ਸੰਭਾਲਣਾ ਹੈ।
ਜੀ
ਗਾਹਾਂ ਉਹਦੀ ਭਰਜਾਈ ਹੈ, ਉਹ ਕਹਿੰਦੀ ਮੈਂ ਸਹਿਮਤ ਨਹੀਂ। ਉਹਨਾਂ ਦੇ ਘਰ ਦੇ ਵਿੱਚ ਇੱਕ ਤਰੀਕੇ ਨਾਲ ਅਗਲੇ ਜਦ ਜਾਨਸੀਨ ਬਣਨ ਦੀ ਲੜਾਈ ਵੀ ਪੈ ਚੁੱਕੀ ਹੈ।
ਜੀ।
ਸੋ ਦੇਖਦੇ ਹਾਂ ਕਿ ਅਰਵਿੰਦ ਕੇਜਰੀਵਾਲ ਨਾਲ ਜਿਹੜਾ ਅਗਲਾ ਪੜਾਅ ਹੈ ਜਿਹੜਾ ਜਾਂ ਅਗਲਾ ਸਟੈਪ ਹੈ ਜਿਹੜੀ, ਉਹ ਈਡੀ ਕੀ ਲੈਂਦੀ ਹੈ।
ਜੀ ਚਰਨਜੀਤ ਜੀ, ਇਹਦੇ ਨਾਲ ਹੀ ਗੱਲ ਚੰਡੀਗੜ੍ਹ ਮੇਅਰ ਚੋਣ ਦੀ ਕਰੀਏ, ਕਿਉਂਕਿ ਲੰਘੇ ਦਿਨ ਇੰਡੀਆ ਅਲਾਇੰਸ ਕੋਲ ਵੱਧ ਵੋਟਾਂ ਹੋਣ ਦੇ ਬਾਵਜੂਦ ਭਾਜਪਾ ਆਪਣਾ ਮੇਅਰ ਬਣਾਉਣ 'ਚ ਕਾਮਯਾਬ ਰਹੀ ਹੈ ਤੇ ਇੰਡੀਆ ਅਲਾਇੰਸ ਦੀ ਜਿਹੜੀ ਪਾਰਟੀਆਂ, ਚਾਹੇ ਆਮ ਆਦਮੀ ਪਾਰਟੀ ਦੀ ਗੱਲ ਕਰੀਏ ਚਾਹੇ ਕਾਂਗਰਸ ਦੀ, ਉਹਨਾਂ ਵੱਲੋਂ ਅੱਜ ਚੰਡੀਗੜ੍ਹ 'ਚ ਪ੍ਰਦਰਸ਼ਨ ਵੀ ਕੀਤਾ ਗਿਆ ਹੈ। ਜਿਹੜੇ ਪ੍ਰੈਜ਼ਾਈਡਿੰਗ ਅਫਸਰ ਸੀ ਉਹਨਾਂ ਖਿਲਾਫ ਕੇਸ ਦਰਜ ਕਰਨ ਲਈ ਪੁਲਿਸ ਕੋਲ ਸ਼ਿਕਾਇਤ ਵੀ ਕੀਤੀ ਗਈ ਹੈ। ਅਸੀਂ ਜਾਣਨਾ ਚਾਹਾਂਗੇ ਹੋਰ ਆਮ ਆਦਮੀ ਪਾਰਟੀ ਤੇ ਕਾਂਗਰਸ ਵੱਲੋਂ ਕਿਸ ਤਰ੍ਹਾਂ ਦੀ ਰਣਨੀਤੀ ਤਿਆਰ ਕੀਤੀ ਜਾ ਰਹੀ ਹੈ ਤਾਂ ਜੋ ਇਸ ਦਾ ਵਿਰੋਧ ਜਿਹੜਾ ਹੈਗਾ ਜ਼ਾਹਰ ਕੀਤਾ ਜਾ ਸਕੇ।
ਦੇਖੋ, ਇੱਕ ਗੱਲ ਤਾਂ ਆਪਾਂ ਜਿਸ ਤਰ੍ਹਾਂ ਕੱਲ੍ਹ ਵੀ ਗੱਲ ਕੀਤੀ ਸੀਗੀ, ਇੱਕ ਤਾਂ ਤੁਹਾਡੇ ਵਾਲੀ ਗੱਲ ਠੀਕ ਹੈ ਕਿ ਅੱਜ ਆਮ ਆਦਮੀ ਪਾਰਟੀ ਨੇ ਵੀ ਤੇ ਕਾਂਗਰਸ ਨੇ ਵੀ ਚੰਡੀਗੜ੍ਹ ਦੀਆਂ ਸੜਕਾਂ ਤੇ ਪ੍ਰਦਰਸ਼ਨ ਕੀਤਾ ਤਾਂ ਕਿ ਲੋਕਾਂ ਨੂੰ ਦੱਸਿਆ ਜਾ ਸਕੇ ਕਿ ਭਾਜਪਾ ਨੇ ਮੇਅਰ ਦੀ ਚੋਣ ਦੇ ਵਿੱਚ ਕਿੰਨੀ ਜ਼ਿਆਦਤੀ ਕੀਤੀ ਹੈ। ਹਾਲਾਂਕਿ ਮੈਜੋਰਟੀ ਆਪ ਤੇ ਜਿਹੜਾ ਕਾਂਗਰਸ ਦਾ ਜਿਹੜਾ ਗੱਠਜੋੜ ਸੀ ਉਹਦੇ ਕੋਲੇ ਸੀ ਸੀਟਾਂ ਵੱਧ, ਪਰ ਉਹ ਇਨਵੈਲਿਡ ਕਰਾਰ ਦੇ ਕੇ ਅੱਠ ਜਿਹੜੇ ਸੀਟਾਂ ਉਹ ਵੋਟਾਂ ਇਨਵੈਲਿਡ ਕਰਾਰ ਦਿੱਤੀਆਂ ਤੇ ਉਹ ਜੇਤੂ ਡਿਕਲੇਅਰ ਕੀਤਾ ਜਿਹੜਾ ਭਾਜਪਾ ਦਾ ਕੈਂਡੀਡੇਟ ਸੀਗਾ।
ਜੀ ਜੀ।
ਸੋ ਜਿਵੇਂ ਤੁਸੀਂ ਕਿਹਾ ਕਿ ਅੱਜ ਪੁਲਿਸ ਕੋਲੇ ਵੀ ਕੰਪਲੇਂਟ ਚਲੀ ਗਈ ਹੈਗੀ ਹੈ। ਸਭ ਤੋਂ ਵੱਡਾ ਭਰੋਸਾ ਜਿਹੜਾ ਹੈਗਾ ਸੀ ਇਹਨਾਂ ਨੂੰ ਕਿ ਹਾਈ ਕੋਰਟ ਤੇ ਸੀ। ਹਾਈ ਕੋਰਟ ਤੇ ਹੁਣ ਮਸਲਾ ਇਹ ਹੈ ਆਤਿਸ਼ ਕਿ ਜੇ ਮੇਅਰ ਧੱਕੇ ਨਾਲ ਬਣਾਇਆ ਵੀ ਗਿਆ, ਜ਼ਿਆਦਤੀ ਵੀ ਹੋਈ ਹੈ, ਤਾਂ ਉਹਦੇ ਵਿੱਚ ਇਹ ਸੀ ਕਿ ਜਿਹੜਾ ਇੰਡੀਆ ਬਲਾਕ ਦਾ ਪਹਿਲਾ ਹੀ ਟੈਸਟ ਸੀ ਤਾਂ ਭਾਜਪਾ ਇਸ ਦੇ ਵਿੱਚ ਉਹਨਾਂ ਨੂੰ ਫੇਲ ਕਰਨਾ ਚਾਹੁੰਦੀ ਸੀ।
ਜੀ।
ਅੱਗੇ ਲੋਕ ਸਭਾ ਦੀਆਂ ਚੋਣਾਂ ਨੇ, ਉਹਨਾਂ ਨੂੰ ਇਹ ਜਲਦੀ ਸੀ ਕਿ ਇਹਨਾਂ ਨੂੰ ਜਲਦੀ ਜਲਦੀ ਫੇਲ ਕੀਤਾ ਜਾਵੇ।
ਬਿਲਕੁਲ। ਜੀ।
ਹੁਣ ਆਮ ਆਦਮੀ ਪਾਰਟੀ ਤੇ ਕਾਂਗਰਸ ਨੂੰ ਇਹ ਜਲਦੀ ਹੈ ਕਿ ਕੋਰਟ ਦੇ ਦਖਲ ਨਾਲ ਇਹ ਚੋਣ ਹੈ ਜਿਹੜੀ ਕਦੋਂ ਦੁਬਾਰਾ ਹੋਵੇ।
ਜੀ।
ਤਾਂ ਅੱਜ ਹਾਈ ਕੋਰਟ ਦੇ ਵਿੱਚ ਕੇਸ ਸੀ। ਹਾਈ ਕੋਰਟ ਨੇ ਇਹਦੇ ਵਿੱਚ ਮਸਲੇ ਦੇ ਵਿੱਚ ਇਹ ਕਹਿਤਾ ਕਿ ਤਿੰਨ ਹਫ਼ਤਿਆਂ ਦਾ ਸਮਾਂ ਮੰਗ ਦਿੱਤਾ ਹੈਗਾ ਚੰਡੀਗੜ੍ਹ ਪ੍ਰਸ਼ਾਸਨ ਨੂੰ ਉਹਦਾ ਜਵਾਬ ਦੇਣ ਦੇ ਲਈ। ਤਾਂ ਇਹਨਾਂ ਨੂੰ ਲੱਗਦਾ ਕਿ ਜੇ ਇਦਾਂ ਇੱਕ ਅੱਧੀ ਤਰੀਕ ਹੋਰ ਪੈ ਗਈ ਤਾਂ ਮਸਲਾ ਅੱਗੇ ਲਟਕ ਜਾਏਗਾ, ਅੱਗੇ ਕੋਡ ਆਫ ਕੰਡਕਟ ਲੱਗ ਜਾਏਗਾ ਤੇ ਗੱਲ ਆਈ ਗਈ ਹੋ ਜਾਏਗੀ।
ਜੀ।
ਸੋ ਅੱਜ ਮੁੱਖ ਮੰਤਰੀ ਭਗਵੰਤ ਮਾਨ ਨੇ ਜਿਹੜੀ ਪ੍ਰੈਸ ਕਾਨਫਰੰਸ ਦੇ ਵਿੱਚ ਇੱਕ ਸਵਾਲ ਦੇ ਜਵਾਬ ਦੇ ਵਿੱਚ ਇਹ ਕਿਹਾ ਕਿ ਨਹੀਂ, ਉਹ ਸੁਪਰੀਮ ਕੋਰਟ ਦਾ ਰੁਖ ਕਰਨਗੇ, ਉਹ ਸੁਪਰੀਮ ਕੋਰਟ ਜਾਣਗੇ ਤੇ ਸੁਪਰੀਮ ਕੋਰਟ ਤੋਂ ਜਲਦੀ ਚੋਣ ਕਰਵਾਉਣ ਦੇ ਲਈ ਦੁਬਾਰਾ ਉਹ ਡਾਇਰੈਕਸ਼ਨ ਦੇ ਲਈ ਉੱਥੇ ਪਟੀਸ਼ਨ ਹੈ ਜਿਹੜੀ ਪਾਈ ਜਾਏਗੀ।
ਜੀ।
ਕਿਉਂਕਿ ਪਹਿਲਾਂ ਵੀ ਪੰਜਾਬ ਸਰਕਾਰ ਕਈ ਮੌਕਿਆਂ ਤੇ ਜਿਹੜਾ ਹੈਗਾ ਉਹ ਗਈ ਹੈ ਸੁਪਰੀਮ ਕੋਰਟ ਦੇ ਵਿੱਚ। ਇੱਕ ਅਦਸ਼ ਇਹ ਲੱਗਦਾ ਹੈਗਾ ਕਿ ਜਿਸ ਤਰ੍ਹਾਂ ਆਪਾਂ ਮਾਹੌਲ ਇੱਥੇ ਚੰਡੀਗੜ੍ਹ ਬੈਠੇ ਆ, ਇੱਥੇ ਬੀਜੇਪੀ ਦੀ ਜ਼ਿਆਦਤੀ ਦਾ ਮਾਹੌਲ ਜਿਹੜਾ ਉੱਭਰਿਆ, ਇੱਥੇ ਉੱਭਰਿਆ, ਪੰਜਾਬ 'ਚ ਨਹੀਂ ਉੱਭਰਿਆ।
ਜੀ।
ਇੱਥੇ ਤਾਂ ਲੱਗਦਾ ਕਿ ਭਾਜਪਾ ਨੇ ਜ਼ਿਆਦਤੀ ਕੀਤੀ ਹੈ। ਪੰਜਾਬ ਦੇ ਵਿੱਚ ਹੋਰ ਤਰ੍ਹਾਂ ਦਾ ਲੋਕ, ਮੇਰੀ ਕਈ ਲੋਕਾਂ ਨਾਲ ਜਨਸੁਧਾਰਨ ਨਾਲ ਗੱਲ ਹੋਈ ਹੈ, ਉਹ ਕਹਿੰਦੇ ਉਹਨਾਂ ਨੂੰ ਨਹੀਂ ਕੋਈ ਫਰਕ ਲੱਗਦਾ।
ਜੀ।
ਇੱਕ ਹੁੰਦੀ ਹੈ ਕਿ ਨਾ ਕਿ ਜਿਵੇਂ ਪੀੜਤ ਨਾਲ ਸਿੰਪਥੀ ਹੋ ਜਾਂਦੀ ਹੈ, ਚੰਡੀਗੜ੍ਹ 'ਚ ਤਾਂ ਦਿਖਦੀ ਹੈਗੀ ਆ ਉਹ, ਹਨਾ, ਇਸ ਟੈਰੀਟਰੀ ਦੇ ਵਿੱਚ।
ਜੀ।
ਪਰ ਪੰਜਾਬ ਦੇ ਵਿੱਚ ਇਹ ਸਿੰਪਥੀ ਜਿਹੜੀ ਗਾਇਬ ਹੈ, ਉਹਨਾਂ ਨੂੰ ਨਹੀਂ ਲੱਗਦਾ, ਉਹਨਾਂ ਤੇ ਕੋਈ ਸਿਹਤ ਤੇ ਕੋਈ ਬਹੁਤਾ ਪੋਲੀਟੀਕਲੀ ਕੋਈ ਅਸਰ ਨਹੀਂ ਪਿਆ ਇਸ ਜਾਤੀ ਦਾ।
ਜੀ।
ਉਹਨਾਂ ਨੂੰ ਸਾਰੇ ਇੱਕੋ ਜਿਹੇ ਲੱਗਦੇ, ਇੱਕੋ ਨਜ਼ਰਾਂ ਨਾਲ ਹੀ ਲੋਕ ਹੈ ਜਿਹੜੇ ਪੰਜਾਬ ਦੇ ਦੇਖਣ ਲੱਗ ਗਏ। ਉਹਨੂੰ ਲੱਗਦਾ ਕਿ ਕਾਂਗਰਸ ਵੀ ਉਹ ਹੈ, ਆਪ ਵਾਲੇ ਵੀ ਉਹੀ ਕੁਝ ਕਰੀ ਜਾਂਦੇ ਹੈ, ਤੇ ਪਾਰਟੀਆਂ ਕਰਦੀਆਂ ਵੀ ਨੇ। ਆਪਾਂ ਤਾਂ ਪਾਸਟ ਜਿਹੜਾ ਪੋਲੀਟੀਕਲ ਹਿਸਟਰੀ ਦੇਖੀ ਹੈ ਪੰਜਾਬ ਦੀ, ਉਹਦੇ ਚ ਚੋਣਾਂ 'ਚ ਇਹੀ ਹੁੰਦਾ ਲੋਕਲ ਬਾਡੀ ਦੀਆਂ 'ਚ ਜਿਹਦੀ ਹਕੂਮਤ ਹੁੰਦੀ ਹੈ ਉਹ ਧੱਕੇਸ਼ਾਹੀ ਵੀ ਕਰਦੀ ਹੈ।
ਜੀ ਬਿਲਕੁਲ ਬਿਲਕੁਲ।
ਸਰਪੰਚਾਂ ਦੀਆਂ ਚੋਣਾਂ ਹੁੰਦੀਆਂ ਉਦੋਂ ਕਾਗਜ਼ ਵੀ ਰੱਦ ਕਰਾਏ ਜਾਂਦੇ ਆ ਕੈਂਡੀਡੇਟ ਆਪੋਜੀਸ਼ਨ ਵਾਲਿਆਂ ਦੇ। ਇਸ ਤਰ੍ਹਾਂ ਲੋਕਲ ਬਾਡੀ ਦੀਆਂ ਜਿਹੜੀਆਂ ਅਰਬਨ ਬਾਡੀਜ਼ ਦੀਆਂ ਚੋਣਾਂ ਹੁੰਦੀਆਂ ਉਹ 'ਚ ਵੀ ਕਾਗਜ਼ ਰੱਦ ਕਰਾਏ ਜਾਂਦੇ ਨੇ। ਜਿਹਦੀ ਹਕੂਮਤ ਹੁੰਦੀ ਆ ਉਹ ਹਮੇਸ਼ਾ ਇਹਨਾਂ ਚੋਣਾਂ ਦੇ ਵਿੱਚ ਧੱਕੇਸ਼ਾਹੀ ਕਰਦਾ ਹੈ। ਕੋਈ ਵੀ ਇਹਦੇ ਵਿੱਚ ਹੈ ਜਿਹੜਾ ਉਹ ਦੁੱਧ ਧੋਤਾ ਨਹੀਂ। ਇਸੇ ਕਰਕੇ ਹੁਣ ਠੀਕ ਹੈ, ਪਰ ਇੰਨਾ ਕੁ ਜ਼ਰੂਰ ਹੈਗਾ ਇਸ ਚੋਣ ਤੋਂ ਬਾਅਦ ਕਿ ਆਮ ਆਦਮੀ ਪਾਰਟੀ ਔਰ ਕਾਂਗਰਸ ਉਹਨਾਂ ਨੂੰ ਇੱਕ ਮੌਕਾ ਹੱਥ ਲੱਗ ਗਿਆ। ਹੁਣ ਦੋਨੇ ਹੈ ਜਿਹੜੇ ਅਗਲੀਆਂ ਜਿਹੜੀਆਂ ਚੋਣਾਂ ਹੋਣੀਆਂ ਲੋਕ ਸਭਾ ਦੇ ਵਿੱਚ, ਉਹਨਾਂ ਦਾ ਕਾਮਨ ਪ੍ਰੋਗਰਾਮ, ਚਾਹੇ ਪੰਜਾਬ ਦੇ ਵਿੱਚ ਕਾਂਗਰਸ ਵੱਖਰੀ ਚੋਣ ਲੜੇਗੀ, ਆਮ ਆਦਮੀ ਵੱਖਰੀ ਲੜੇਗੀ, ਜਿਸ ਤਰ੍ਹਾਂ ਦਾ ਨਜ਼ਰ ਆ ਰਿਹਾ ਹੈਗਾ। ਪਰ ਇੱਕ ਗੱਲ ਉਹਦੇ ਵਿੱਚ ਸਾਫ਼ ਹੈਗੀ ਹੈ ਕਿ ਉਹ ਦੋਨਾਂ ਧਿਰਾਂ ਉਹਦੇ ਕੋਲੇ ਇੱਕੋ ਹੀ ਟੀਚਾ ਹੋਏਗਾ ਕਿ ਉਹ ਹੈ ਕਿ ਭਾਜਪਾ।
ਜੀ।
ਦੋਨਾਂ ਦਾ ਨਿਸ਼ਾਨਾ ਇੱਕੋ ਹੋਏਗਾ। ਇਸ ਕਰਕੇ ਦੋਨਾਂ ਦਾ ਸੁਰ ਹੈ ਜਿਹੜਾ ਆਪਸ 'ਚ ਸਾਨੂੰ ਚੋਣਾਂ ਦੇ ਵਿੱਚ ਮਿਲਦਾ ਨਜ਼ਰ ਆਏਗਾ। ਦੋਨੇ ਪਾਰਟੀਆਂ ਇੱਕੋ ਰਾਉਂਡ ਦੇ ਵਿੱਚ ਇੱਕੋ ਤੇਜ਼ ਤਰਾਰੀ ਨਾਲ ਭਾਜਪਾ ਤੇ ਹੱਲੇ ਬੋਲਣਗੀਆਂ।
ਜੀ। ਚਰਨਜੀਤ ਜੀ, ਅੱਜ ਪੰਜਾਬ ਦੇ ਮੁੱਖ ਮੰਤਰੀ ਨੇ ਸੂਬੇ ਦੇ ਸਾਰੇ ਡਿਪਟੀ ਕਮਿਸ਼ਨਰ ਨਾਲ ਮੀਟਿੰਗ ਕੀਤੀ ਗਈ ਹੈ। ਅਸੀਂ ਜਾਣਨਾ ਚਾਹਾਂਗੇ ਉਸ ਮੀਟਿੰਗ 'ਚ ਕੀ ਗੱਲਬਾਤ ਹੋਈ, ਕੀ ਇਹ ਮੀਟਿੰਗ ਰੂਟੀਨ ਦੀ ਸੀ ਜਾਂ ਇਸ ਦੇ ਵਿੱਚ ਵੀ ਕੋਈ ਚੋਣਾਂ ਦਾ ਪਰਛਾਵਾਂ ਦੇਖਣ ਨੂੰ ਮਿਲਿਆ ਜਾਂ ਇਸ 'ਚ ਵੀ ਮੁੱਖ ਮੰਤਰੀ ਨੇ ਕੋਈ ਹੋਰ ਵਿਸ਼ੇਸ਼ ਗੱਲ ਕੀਤੀ?
ਦੇਖੋ, ਹੁਣ ਜਿਹੜੀ ਐਕਟੀਵਿਟੀ ਹੋ ਰਹੀ ਹੈ ਪੰਜਾਬ ਦੇ ਵਿੱਚ, ਚਾਹੇ ਦੂਜੇ ਸੂਬਿਆਂ ਦੇ ਵਿੱਚ, ਉਹਦਾ ਮਸਲਾ ਇੱਕੋ ਹੀ ਹੈ ਕਿ ਲੋਕ ਸਭਾ ਦਾ ਜਿਹੜਾ ਕੋਡ ਆਫ ਕੰਡਕਟ ਹੈ ਉਹ ਕਦੋਂ ਵੀ ਲੱਗ ਸਕਦਾ ਹੈ, ਚੋਣ ਜਾਬਤਾ ਜਿਹੜਾ ਕਦੋਂ ਵੀ ਅਨਾਉਂਸ ਹੋ ਸਕਦਾ, ਕਿਉਂਕਿ ਹੁਣ ਸੈਸ਼ਨ ਚੱਲ ਰਿਹਾ, ਸੈਸ਼ਨ ਤੋਂ ਬਾਅਦ ਇਹ ਵੀ ਚਰਚਾ ਚੱਲ ਰਹੀ ਹੈ ਕਿ ਐਤਕੀ ਅਗੇਤੀਆਂ ਚੋਣਾਂ ਹੋਣਗੀਆਂ ਤਾਂ ਕੋਡ ਆਫ ਕੰਡਕਟ ਵੀ ਜਲਦੀ ਲੱਗੇਗਾ।
ਜੀ ਬਿਲਕੁਲ। ਜੀ
ਸੋ ਇਸ ਨਜ਼ਰ ਤੋਂ ਅੱਜ ਸਾਰੇ ਪੰਜਾਬ ਦੇ ਡਿਪਟੀ ਕਮਿਸ਼ਨਰਾਂ ਨਾਲ ਮੁੱਖ ਮੰਤਰੀ ਭਗਵੰਤ ਮਾਨ ਨੇ ਇੱਕ ਮੀਟਿੰਗ ਲਈ ਹੈ। ਮੀਟਿੰਗ ਦੇ ਵਿੱਚ ਬਹੁਤ ਸਾਰੇ ਏਜੰਡੇ ਜਿਹੜੇ ਡਿਸਕਸ ਹੋਏ ਨੇ, ਪਰ ਮੁੱਖ ਤੌਰ ਤੇ ਦੋ ਗੱਲਾਂ ਜਿਹੜੀਆਂ ਕਾਮਨ ਰਹੀਆਂ ਨੇ ਇਸ ਮੀਟਿੰਗ ਦੇ ਵਿੱਚ। ਉਹਦੇ ਵਿੱਚ ਇਹ ਕਿਹਾ ਗਿਆ ਕਿ ਇੱਕ ਤਾਂ ਵੱਧ ਤੋਂ ਵੱਧ ਰੈਵਨਿਊ ਜਨਰੇਟ ਕੀਤਾ ਜਾਵੇ, ਉਸ ਵੱਲ ਸਾਰੇ ਡਿਪਟੀ ਕਮਿਸ਼ਨਰ ਫੋਕਸ ਕਰਨ। ਦੂਸਰਾ ਕਿ ਵੱਧ ਤੋਂ ਵੱਧ ਡਿਵੈਲਪਮੈਂਟ ਦੇ ਕੰਮ ਕੀਤੇ ਜਾਣ, ਕਿ ਜਿਹੜੇ ਵਿਜ਼ੀਬਲ ਹੋਣ, ਜਿਹੜੇ ਲੋਕਾਂ ਨੂੰ ਦਿਖਣ। ਉਹਨਾਂ ਦੀਆਂ ਸਾਰੇ ਮਹਿਕਮਿਆਂ ਦੀ ਦੇਖੀ ਕਿ ਕਿੰਨੀ ਕੁ ਪੈਂਡੈਂਸੀ ਹੈ। ਇਸ ਤਰ੍ਹਾਂ ਜਿਹੜੀ ਨਵੇਂ ਪ੍ਰੋਜੈਕਟ ਸ਼ੁਰੂ ਕਰਨੇ, ਹੋਮ ਡਿਲੀਵਰੀ ਆਟਾ ਦਾਲ ਦੀ, ਉਹ ਆਟੇ ਦੀ, ਉਹ ਉਹਦੇ ਬਾਰੇ ਵੀ ਡਾਇਰੈਕਸ਼ਨਸ ਆ ਜਿਹੜੀਆਂ ਦਿੱਤੀਆਂ ਗਈਆਂ।
ਜੀ
ਸੜਕਾਂ ਜਿਹੜੀਆਂ ਟੋਲ ਪਲਾਜ਼ੇ ਜਿੱਥੋਂ ਹਟਾਏ ਗਏ ਹੈ, ਉਹਨਾਂ ਦਾ ਖਿਆਲ ਰੱਖਣ ਲਈ ਕਿਹਾ ਗਿਆ ਹੈ। ਇਸ ਤਰ੍ਹਾਂ ਮੁਹੱਲਾ ਕਲੀਨਿਕਾਂ ਦੀ ਗੱਲ ਹੋਈ ਹੈ, ਇਸ ਤਰ੍ਹਾਂ ਇਰੀਗੇਸ਼ਨ ਦੇ ਪ੍ਰੋਜੈਕਟਾਂ ਦੀ ਗੱਲ ਹੈ ਜਿਹੜੀ ਉਹ ਤੁਰੀ ਹੈ। ਤਾਂ ਮੁੱਖ ਤੌਰ ਤੇ ਚਾਹੇ ਇਹ ਸਾਰੇ ਕਾਮਨ ਸੀ ਡਾਇਰੈਕਸ਼ਨਸ ਕਿ ਡਿਪਟੀ ਕਮਿਸ਼ਨਰ ਕਿਸੇ ਵੀ ਮਸਲੇ 'ਚ ਢਿੱਲ ਨਾ ਵਰਤਣ, ਜੇ ਉਹਨਾਂ ਨੂੰ ਪੈਸੇ ਚਾਹੀਦੇ ਤਾਂ ਪੈਸੇ ਮਿਲਣਗੇ, ਖਾਸ ਕਰਕੇ ਅਰਬਨ ਏਰੀਆ ਜਿਹੜੇ ਪੈਸੇ ਦਿੱਤੇ ਆ ਪ੍ਰੋਜੈਕਟ ਚੱਲ ਰਹੇ ਹੈਗੇ ਨੇ।
ਜੀ
ਤਾਂ ਇਸ ਤਰ੍ਹਾਂ ਦੀਆਂ ਡਾਇਰੈਕਸ਼ਨਾਂ ਹੋਈਆਂ, ਪਰ ਮੁੱਖ ਫੋਕਸ ਇਹੀ ਰਿਹਾ ਉਹਨਾਂ ਦਾ ਕਿ ਤੁਸੀਂ ਜਲਦੀ ਤੋਂ ਜਲਦੀ ਜਿਹੜੇ ਪ੍ਰੋਜੈਕਟ ਹੈ ਉਹਨਾਂ ਨੂੰ ਚੋਣਾਂ ਤੋਂ ਪਹਿਲਾਂ ਸਿਰੇ ਲਾਓ। ਜੇ ਕੋਈ ਚੋਣਾਂ ਤੋਂ ਕੋਡ ਆਫ ਕੰਡਕਟ ਤੋਂ ਪਹਿਲਾਂ ਸ਼ੁਰੂ ਕਰਨ ਦੇ ਵਿੱਚ ਹੈ, ਉਹਨੂੰ ਫੌਰੀ ਸ਼ੁਰੂ ਕੀਤਾ ਜਾਵੇ ਤਾਂ ਕਿ ਕੋਡ ਆਫ ਕੰਡਕਟ ਦਾ ਉਸ ਦੇ ਕੋਈ ਅਸਰ ਨਾ ਹੋਵੇ, ਉਹਦੀ ਟੈਂਡਰਿੰਗ ਵਗੈਰਾ ਜਲਦੀ ਕੀਤੀ ਜਾਵੇ ਤਾਂ ਕਿ ਅਗਲੀਆਂ ਚੋਣਾਂ 'ਚ ਲੋਕਾਂ ਨੂੰ ਜਿਹੜਾ ਡਿਵੈਲਪਮੈਂਟ ਦੇ ਪ੍ਰੋਜੈਕਟ ਹੈ, ਵਰਕ ਹੈ, ਉਹ ਦਿਖਾਏ ਜਾ ਸਕਣ।
ਜੀ ਜੀ ਚਰਨਜੀਤ ਜੀ, ਇਹਦੇ ਨਾਲ ਹੀ ਜੇ ਅੱਜ ਇੱਕ ਮਸਲਾ ਕੌਮੀ ਪੱਧਰ ਦਾ, ਕਿਉਂਕਿ ਕੇਂਦਰ ਸਰਕਾਰ ਦਾ ਜਿਹੜਾ ਬਜਟ ਸੈਸ਼ਨ ਹੈ ਉਹ ਅੱਜ ਤੋਂ ਸ਼ੁਰੂ ਹੋ ਚੁੱਕਾ ਹੈ, ਤੇ ਅਸੀਂ ਜ਼ਰੂਰ ਚਾਹਾਂਗੇ ਵੀ ਕਿ ਸਾਡੇ ਦਰਸ਼ਕਾਂ ਨਾਲ ਤੁਸੀਂ ਇਸ ਬਜਟ ਸੈਸ਼ਨ ਦੇ ਅੱਜ ਸ਼ੁਰੂਆਤ ਬਾਰੇ ਵੀ ਚਾਨਣਾ ਜ਼ਰੂਰ ਪਾਓ।
ਦੇਖੋ, ਇਹ ਬੜਾ ਸੰਖੇਪ ਜਿਹਾ ਹੁੰਦਾ ਹੈ, ਇਹ ਅਕਸਰ ਇਦਾਂ ਹੀ ਹੁੰਦਾ ਹੈ ਆਤਿਸ਼, ਕਿ ਜਦੋਂ ਪੰਜ ਸਾਲਾਂ, ਕਿਉਂਕਿ ਸਾਡੀਆਂ ਜਿਹੜੀਆਂ ਚੋਣਾਂ ਹੈ ਉਹ ਨਾਰਮਲੀ ਅਪ੍ਰੈਲ ਮਈ ਦੇ ਵਿੱਚ ਕਈ ਪੜਾਵਾਂ ਦੇ ਵਿੱਚ ਸਮੁੱਚੇ ਦੇਸ਼ ਦੇ ਵਿੱਚ ਹੁੰਦੀਆਂ ਨੇ।
ਜੀ।
ਸੋ ਜਿਹੜਾ ਬਜਟ ਹੈ ਇਹਨਾਂ ਦਿਨਾਂ 'ਚ ਆ ਜਾਂਦਾ ਹੈਗਾ, ਤਾਂ ਇਹ ਪੰਜ ਸਾਲਾਂ ਬਾਅਦ ਇਹ ਦੁਹਰਾਓ ਹੁੰਦਾ ਹੈਗਾ। ਇਹਦੇ 'ਚ ਇਹ ਕੰਪਲੀਟ ਬਜਟ ਹੈ ਜਿਹੜਾ ਉਹ ਪੇਸ਼ ਨਹੀਂ ਹੁੰਦਾ, ਇਹ 'ਚ ਅੰਤਰਮ ਬਜਟ ਹੁੰਦਾ ਹੈਗਾ। ਔਰ ਪਹਿਲੀ ਫਰਵਰੀ ਨੂੰ ਜਿਹੜਾ ਇਹ ਪੇਸ਼ ਕਰਨਾ ਹੈ ਨਿਰਮਲਾ ਸੀਤਾਰਮਣ ਨੇ, ਔਰ ਕਿਹਾ ਜਾਂਦਾ ਹੈ ਕਿ ਇਹ ਦੂਸਰੀ ਫਾਈਨਾਂਸ ਮਿਨਿਸਟਰ ਹੈ ਜਿਸ ਨੂੰ ਇਹ ਮੌਕਾ ਮਿਲ ਰਿਹਾ ਹੈ ਕਿ ਛੇਵੀਂ ਵਾਰ ਬਜਟ ਹੈ ਜਿਹੜਾ ਪੇਸ਼ ਕੀਤਾ ਜਾਏਗਾ।
ਜੀ
ਇਸ ਤੋਂ ਪਹਿਲਾਂ ਮੁਰਾਰਜੀ ਦੇਸਾਈ ਫਾਈਨਾਂਸ ਮਿਨਿਸਟਰ ਹੁੰਦੇ ਸੀ, ਉਣਾਹਠ ਦੇ ਵਿੱਚ ਚੁਰੰਜਾ ਤੱਕ ਰਹੇ ਨੇ। ਉਹਨਾਂ ਨੇ ਵੀ ਪੰਜ ਸਾਲ ਇਦਾਂ ਕੰਪਲੀਟ ਤੇ ਇੱਕ ਅੰਤਰਿਮ ਬਜਟ ਹੈ ਜਿਹੜਾ ਉਹ ਪੇਸ਼ ਕੀਤਾ ਸੀ। ਔਰ ਇਹ ਤੋਂ ਪਤਾ ਲੱਗੇਗਾ ਆਪਾਂ ਨੂੰ ਕਿ ਪਹਿਲੀ ਫਰਵਰੀ ਦਾ ਦਿਨ ਹੈ ਕਿ ਬਹੁਤੀਆਂ ਕਿਸ ਕਿਸਮ ਦੀਆਂ ਰਿਆਇਤਾਂ ਜਿਹੜੀਆਂ ਦਿੱਤੀਆਂ ਜਾ ਰਹੀਆਂ ਨੇ। ਅੱਜ ਪ੍ਰਾਈਮ ਮਿਨਿਸਟਰ ਨੇ ਵੀ ਸੈਸ਼ਨ ਤੋਂ ਪਹਿਲਾਂ ਜਿਹੜਾ ਮੀਡੀਆ ਨੂੰ ਸੰਬੋਧਨ ਹੋਏ ਨੇ, ਉਹਨਾਂ ਨੇ ਵੀ ਕੋਸ਼ਿਸ਼ ਕੀਤੀ ਹੈ ਕਿ ਜਿਹੜੀਆਂ ਵਿਰੋਧੀ ਧਿਰਾਂ ਨੇ, ਉਹਨਾਂ ਦੇ ਐਮਪੀਜ਼ ਨੇ, ਉਹਨਾਂ ਨੂੰ ਨਿਸ਼ਾਨੇ ਤੇ ਲਿਆ। ਉਹਨਾਂ ਨੇ ਕਿਹਾ ਕਿ ਜਿਹੜੀਆਂ ਧਿਰਾਂ ਸਦਨ ਦੇ ਵਿੱਚ ਪਿਛਲੇ ਸਾਲਾਂ 'ਚ ਹੰਗਾਮਾ ਕਰਦੀਆਂ ਰਹੀਆਂ, ਖਲਲ ਪਾਉਂਦੀਆਂ ਰਹੀਆਂ ਨੇ, ਉਹਨਾਂ ਲਈ ਇੱਕ ਆਤਮ ਮੰਥਨ ਦਾ ਇਹ ਬਜਟ ਹੈ। ਉਹ ਕਹਿੰਦੇ ਸੀ ਕਿ ਬਜਟ ਸੈਸ਼ਨ ਹੈ ਜਿਹੜਾ, ਇਹ ਸੈਸ਼ਨ ਦੇ ਵਿੱਚ ਆਤਮ ਮੰਥਨ ਕਰਕੇ ਉਹ ਆਪਣਾ ਪਸ਼ਚਾਤਾਪ ਹੈ ਜਿਹੜਾ ਉਹ ਕਰ ਸਕਦੇ ਨੇ, ਤਾਂ ਕਿ ਔਰ ਇਹ ਸਰਕਾਰ ਦਾ ਅਤਿਸ਼ੇ ਲਾਸਟ ਸੈਸ਼ਨ ਹੈ ਇਹ ਮੌਜੂਦਾ ਸਰਕਾਰ ਦਾ।
ਜੀ।
ਅੱਜ ਰਾਸ਼ਟਰਪਤੀ ਨੇ ਵੀ ਸੰਬੋਧਨ ਕੀਤਾ। ਸਭ ਤੋਂ ਪਹਿਲਾਂ ਸੈਸ਼ਨ ਸ਼ੁਰੂ ਹੋਣ ਤੋਂ ਪਹਿਲਾਂ ਉਹਨਾਂ ਨੇ ਕੇਂਦਰ ਸਰਕਾਰ ਦੀਆਂ ਦਸ ਵਰਿਆਂ ਦੀਆਂ ਪ੍ਰਾਪਤੀਆਂ ਦਾ ਜ਼ਿਕਰ ਕੀਤਾ। ਨਾਰਮਲੀ ਜਿਵੇਂ ਕਿਉਂਕਿ ਰਿਪੀਟ ਕੀਤੀ ਸੀ ਇਹ ਸਰਕਾਰ, ਨਾਰਮਲੀ ਪੰਜ ਸਾਲ ਦੀ ਗੱਲ ਹੁੰਦੀ ਹੈ, ਪਰ ਉਹਨਾਂ ਨੇ ਸਮੁੱਚੇ ਦਸ ਸਾਲਾਂ ਦਾ ਪ੍ਰਾਪਤੀਆਂ ਦਾ ਜ਼ਿਕਰ ਕੀਤਾ ਹੈਗਾ, ਨਵੇਂ ਪ੍ਰੋਗਰਾਮਾਂ ਦਾ ਜ਼ਿਕਰ ਕੀਤਾ ਹੈ। ਸੋ ਦੇਖਦੇ ਹਾਂ ਕਿ ਕੱਲ ਨੂੰ ਬਜਟ ਪੇਸ਼ ਹੋਣਾ ਹੈ, ਉਸ ਤੋਂ ਬਾਅਦ ਇਹ ਬਜਟ ਸਮੂਥ ਚੱਲਦਾ ਜਾਂ ਕਿਸੇ ਕਿਸਮ ਦਾ ਕੋਈ ਹੰਗਾਮਾ ਹੁੰਦਾ ਹੈ।
ਜੀ, ਇਹ ਸਨ ਸਾਡੇ ਸੀਨੀਅਰ ਪੱਤਰਕਾਰ ਸ਼੍ਰੀ ਚਰਨਜੀਤ ਜੀ, ਜਿਨ੍ਹਾਂ ਨੇ ਆਪਣੇ ਵਡਮੁੱਲੇ ਵਿਚਾਰ ਸਾਡੇ ਨਾਲ ਸਾਂਝੇ ਕੀਤੇ। ਕੱਲ ਨੂੰ ਇਸੇ ਸਮੇਂ ਫੇਰ ਇੱਕ ਨਵੇਂ ਮੁੱਦੇ ਤੇ ਗੱਲਬਾਤ ਕਰਾਂਗੇ ਪ੍ਰੋਗਰਾਮ ਵੇਲੇ ਦੀ ਗੱਲ ਵਿੱਚ। ਧੰਨਵਾਦ।